ਕਰਨਵੀਰ ਸਿੰਘ ਢਿੱਲੋ, ਪ੍ਰਧਾਨ ਨਗਰ ਕੌਂਸਲ ਸਮਰਾਲਾ ਵੱਲੋਂ ਅੱਜ ਪੁਰਾਣੀ ਸਬਜੀ ਮੰਡੀ ਵਿੱਚ ਬਣ ਰਹੀ ਨਵੀਂ ਪਾਰਕ ਵਾਲੀ ਜਗ੍ਹਾ ਦਾ ਦੌਰਾ ਕੀਤਾ। ਉਹਨਾਂ ਵੱਲੋਂ ਗੱਲਬਾਤ ਦੌਰਾਨ ਦੱਸਿਆ ਕਿ ਇਹ ਜਗ੍ਹਾ ਉੱਪਰ ਪਿਛਲੇ 45 ਸਾਲਾਂ ਤੋਂ ਕੂੜੇ ਦਾ ਵੱਡਾ ਡੰਪ ਲੱਗ ਰਿਹਾ ਸੀ, ਜਿਸ ਤੋਂ ਮਹੱਲਾ ਵਾਸੀ ਕਾਫੀ ਹੱਦ ਤੱਕ ਦੁਖੀ ਸਨ। 1.5 ਸਾਲ ਪਹਿਲਾਂ ਨਗਰ ਕੌਂਸਲ ਵਿੱਚ ਇੱਕ ਮਤਾ ਪਾਇਆ ਗਿਆ, ਜਿਸ ਵਿੱਚ ਕਿਹਾ ਗਿਆ ਕਿ ਪੁਰਾਣੀ ਸਬਜੀ ਮੰਡੀ ਵਿੱਚ ਟੋਭੇ ਵਾਲੀ ਜਗ੍ਹਾ ਤੇ ਜਿਸ ਉੱਪਰ ਕੂੜੇ ਦਾ ਡੰਪ ਲੱਗਦਾ ਹੈ, ਉਸ ਨੂੰ ਪਾਰਕ ਵਿੱਚ ਤਬਦੀਲ ਕਰਕੇ ਮਹੱਲਾ ਨਿਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਗੰਦਗੀ ਤੋਂ ਨਿਜਾਤ ਦਿਵਾਈ ਜਾਵੇ, ਜਿਸ ਨੂੰ ਸਾਰੇ ਹੀ ਨਗਰ ਕੌਂਸਲ ਦੇ ਮੈਂਬਰਾਂ ਵੱਲੋਂ ਪਾਸ ਕੀਤਾ ਗਿਆ। ਇਸ ਪਾਰਕ ਦਾ ਕੰਮ ਪਿਛਲੇ ਦਿਨ ਸ਼ੁਰੂ ਕਰ ਦਿੱਤਾ ਹੈ, ਜਿਸ ਦਾ 60% ਕੰਮ ਮੁਕੰਮਲ ਹੋ ਚੁੱਕਾ ਹੈ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਉੱਪਰ ਨਵੀਆਂ ਗਲੀਆਂ ਨਾਲੀਆਂ ਬਣਾਉਣ ਦਾ ਕੰਮ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ। ਇਸ ਮੌਕੇ ਉੱਤੇ ਪਹੁੰਚੇ ਸਮਾਜਵਾਦੀ ਪਾਰਟੀ ਪੰਜਾਬ ਦੇ ਪ੍ਰਧਾਨ ਸੋਹਣ ਲਾਲ ਲੱਗਣ ਵੱਲੋਂ ਪ੍ਰਧਾਨ ਕਰਨਵੀਰ ਸਿੰਘ ਦੇ ਕੰਮਾਂ ਦੀ ਸ਼ਲਾਘਾ ਕੀਤੀ ਅਤੇ ਉਹਨਾਂ ਵੱਲੋਂ ਕਿਹਾ ਕਿ ਬੜੇ ਲੰਬੇ ਸਮੇਂ ਤੋਂ ਬਾਅਦ ਜਗ੍ਹਾ ਉੱਪਰ ਜੋ ਪਾਰਕ ਬਣ ਰਹੀ ਹੈ, ਇਹ ਬੜੀ ਹੀ ਚੰਗੀ ਗੱਲ ਹੈ ਅਤੇ ਮਹੱਲਾ ਨਿਵਾਸੀ ਅਤੇ ਸ਼ਹਿਰ ਵਾਸੀਆਂ ਨੂੰ ਇੱਕ ਚੰਗਾ ਪਾਰਕ ਮਿਲਣ ਜਾ ਰਿਹਾ, ਜਿਸ ਦੀ ਬਹੁਤ ਹੀ ਸਮਰਾਲਾ ਸ਼ਹਿਰ ਵਿੱਚ ਜ਼ਰੂਰਤ ਸੀ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਹੁੰਚੇ ਇੱਥੇ ਜਿਹੜਾ ਬਣ ਰਿਹਾ ਪਾਰਕ।
ਤਕਰੀਬਨ 1.5 ਕੁ ਸਾਲ ਪਹਿਲਾਂ ਨਗਰ ਕੌਂਸਲ ਵੱਲੋਂ ਮਤਾ ਪਾਇਆ ਗਿਆ ਸੀ ਵੀ ਸਬਜ਼ੀ ਮੰਡੀ ਵਾਲਾ ਜਿਹੜਾ ਟੋਭਾ ਹੈ, ਉਸ ਨੂੰ ਪੂਰ ਕੇ ਪਾਰਕ ਵਿੱਚ ਤਬਦੀਲ ਕੀਤਾ ਜਾਵੇ ਔਰ ਸਾਰੇ ਐਮਸੀ ਸਾਹਿਬਾਨਾਂ ਦੇ ਸਹਿਯੋਗ ਨਾਲ 1.5 ਕੁ ਮਹੀਨੇ ਪਹਿਲਾਂ ਐਮਐਲਏ ਸਾਹਿਬ ਦੇ ਨਾਲ ਇੱਥੇ ਨੀਂਹ ਪੱਥਰ ਰੱਖਿਆ ਗਿਆ ਸੀ ਔਰ ਮੈਨੂੰ ਖੁਸ਼ੀ ਹੁੰਦੀ ਹੈ ਦੇਖ ਕੇ ਵੀ ਅਸੀਂ ਤਕਰੀਬਨ ਤਕਰੀਬਨ 60% ਕੰਮ ਜਿਹੜਾ ਅਸੀਂ ਇਹਦਾ ਖਤਮ ਕਰ ਚੁੱਕੇ ਹਾਂ। ਟੋਭਾ ਜਿਹੜਾ ਅੱਧਾ ਪੂਰਿਆ ਜਾ ਚੁੱਕਿਆ ਹੈ ਔਰ ਇਹਦੀ ਜਿਹੜੀ ਬਾਊਂਡਰੀ ਵਾਲ, ਉਹਦਾ ਕੰਮ ਸ਼ੁਰੂ ਹੋ ਰਿਹਾ ਹੈ, ਟਰੈਕ ਬਣ ਰਿਹਾ ਹੈ, ਰਸਤਾ ਬਣ ਰਿਹਾ ਹੈ ਔਰ ਬੜੀ ਛੇਤੀ ਇੱਥੇ ਇੱਕ ਵਧੀਆ ਪਾਰਕ ਦਾ ਨਿਰਮਾਣ ਜਿਹੜਾ ਹੈ ਉਹ ਲੋਕਾਂ ਨੂੰ ਨਜ਼ਰ ਆਉਣ ਲੱਗ ਜੂਗਾ।
ਔਰ ਗੱਲ ਕਰੀਏ ਜਿਹੜਾ ਹੈਗਾ ਬੜਾ, ਮਤਲਬ ਬੜਾ ਜਿਹੜਾ ਇੱਥੇ ਕੂੜੇ ਦਾ ਡੰਪ ਹੁੰਦਾ ਸੀ ਕਿਸੇ ਟਾਈਮ ਮਹੱਲੇ ਵਾਸੀਆਂ ਨੂੰ ਨਿਜਾਤ ਮਿਲ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਜੀ, ਦੇਖੋ, ਇਹ ਕੰਗ ਪੱਤੀ ਦੀ ਜਗ੍ਹਾ ਸੀ। ਕੰਗ ਪੱਤੀ ਤੋਂ ਬਾਅਦ ਇਹ ਨਗਰ ਕੌਂਸਲ ਦੀ ਆਈ। ਨਗਰ ਕੌਂਸਲ, ਬਹੁਤ ਸਾਰੀਆਂ ਕਮੇਟੀਆਂ ਬਣੀਆਂ, ਸਰਕਾਰਾਂ ਬਣੀਆਂ, ਪਰ ਕੋਸ਼ਿਸ਼ ਵੀ ਕੀਤੀ ਸਰਕਾਰਾਂ ਨੇ, ਕਮੇਟੀਆਂ ਨੇ ਵੀ ਇਹਦਾ ਕੋਈ ਨਾ ਕੋਈ ਵਧੀਆ ਢੰਗ ਤਰੀਕਾ ਦਾ ਕੋਈ ਹੱਲ ਲੱਭਿਆ ਜਾਵੇ, ਲੇਕਿਨ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਵੀ ਇਹ ਜਿਹੜੀ ਸਾਡੀ ਨਗਰ ਕੌਂਸਲ ਹੈ, ਸਾਡੇ ਐਮਸੀ ਸਾਹਿਬਾਨ, ਇਹਨਾਂ ਦੇ ਇਹ ਹਿੱਸੇ ਆਈ ਔਰ ਸਾਡੇ ਇਹ ਨਗਰ ਕੌਂਸਲ ਦੇ ਕਾਰਜਕਾਲ 'ਚ ਕੰਮ ਹੋ ਰਿਹਾ। ਜਿੱਥੇ ਤੱਕ ਗੰਦ ਦੀ ਗੱਲ ਕਰੀਏ, ਇੱਥੇ ਪਿਛਲੇ 45 ਸਾਲ ਦਾ ਸਮਰਾਲੇ ਸ਼ਹਿਰ ਦਾ ਕੂੜਾ ਜਿਹੜਾ ਇੱਥੇ ਗਿਰਦਾ ਰਿਹਾ ਔਰ ਇੱਥੇ ਜਮ੍ਹਾਂ ਸੀ ਔਰ ਉਹ ਬੜੀ ਮੁਸ਼ਕਿਲ ਨਾਲ ਸਾਰੇ ਸਾਡੇ ਠੇਕੇਦਾਰ ਸਾਹਿਬਾਨਾਂ ਦੇ ਨਾਲ ਰਲ ਕੇ ਔਰ ਸ਼ਹਿਰ ਦੇ ਸਹਿਯੋਗ ਨਾਲ ਇਸ ਗੰਦ ਨੂੰ, ਇਸ ਕੂੜੇ ਨੂੰ ਇੱਥੋਂ ਖਤਮ ਕਰਕੇ ਅਸੀਂ ਬਾਹਰ ਸਮਰਾਲੇ ਸ਼ਹਿਰ ਤੋਂ ਕੱਢ ਦਿੱਤਾ ਹੈ ਔਰ ਇੱਥੇ ਹੁਣ ਪਾਰਕ ਦਾ ਨਿਰਮਾਣ ਹੋਣ ਲੱਗਿਆ। ਔਰ ਸ਼ਹਿਰ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਇੱਕ ਵਾਰੀ ਸਾਡੇ ਕਹਿਣ ਤੇ, ਰਿਕੁਐਸਟ ਕਰਨ ਤੇ ਇੱਥੇ ਕੂੜਾ ਆਉਣਾ ਬੰਦ ਹੋ ਗਿਆ। ਆਸ-ਪਾਸ ਦੇ ਮੁਹੱਲੇ ਵਾਲਿਆਂ ਨੇ ਵੀ ਇੱਥੇ ਕੂੜਾ ਸੁੱਟਣਾ ਬੰਦ ਕਰਤਾ ਔਰ ਸਾਡੇ ਸਾਰੀ, ਕਿਉਂਕਿ ਚੰਗਾ ਇਹ ਇੱਕ ਸੁਨੇਹਾ ਹੈ, ਚੰਗਾ ਇੱਕ ਇਹ ਉਪਰਾਲਾ ਨਗਰ ਕੌਂਸਲ ਵੱਲੋਂ ਆ ਔਰ ਸ਼ਹਿਰ ਦੇ ਬਿਲਕੁਲ ਸੈਂਟਰ 'ਚ ਇਹ ਜਿਹੜਾ ਪਾਰਕ ਹੈ ਇਹ ਬਣ ਜਾ ਰਿਹਾ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਸ਼ਹਿਰ ਦੇ ਸਾਰੇ ਜਿਹੜੇ ਬੱਚੇ ਨੇ, ਜੋ ਯੰਗਸਟਰਸ ਨੇ, ਉਹਨਾਂ ਨੂੰ ਇਹ ਇੱਕ ਬਹੁਤ ਵੱਡਾ ਗਿਫਟ ਜਿਹੜਾ ਹੈ ਨਗਰ ਕੌਂਸਲ ਵੱਲੋਂ ਦਿੱਤਾ ਜਾਏਗਾ।
ਹੋਰ ਵੀ ਸ਼ਹਿਰ ਦੇ ਵਿੱਚ ਕੰਮ ਚੱਲ ਰਹੇ ਨੇ ਜੀ, ਪਾਰਕ ਹੋਰ ਵੀ ਬਣਨਾ?
ਪਾਰਕ ਇੱਕ ਅਸੀਂ ਦੁਰਗਾ ਮੰਦਿਰ ਦੇ ਬੈਕ ਸਾਈਡ ਤੇ ਜਿਹੜੀ ਜਗ੍ਹਾ ਪਈ ਸੀ ਉਹਨੂੰ ਅਸੀਂ ਸਾਫ਼ ਕਰ ਦਿੱਤਾ ਹੈ। ਉੱਥੇ ਵੀ ਅਸੀਂ ਪਾਰਕ ਬਣਾਉਣ ਦਾ ਜਿਹੜਾ ਹੈ ਪ੍ਰਪੋਜ਼ਲ ਰੱਖਾਂਗੇ ਔਰ ਸਫਾਈ ਉਹਦੀ ਹੋ ਚੁੱਕੀ ਹੈ। ਇਸ ਤੋਂ ਇਲਾਵਾ ਹਰਨਾਮ ਨਗਰ 'ਚ ਗਲੀਆਂ ਦਾ ਨਿਰਮਾਣ ਚੱਲ ਰਿਹਾ ਬਹੁਤ ਵੱਡੇ ਪੱਧਰ ਤੇ, ਅੰਬੇਦਕਰ ਕਲੋਨੀ 'ਚ ਨਿਰਮਾਣ ਚੱਲ ਰਿਹਾ ਹੈ। ਇੱਧਰ ਬੌਂਦਲ ਰੋਡ ਤੇ ਔਰ ਚੰਡੀਗੜ੍ਹ ਰੋਡ ਦੇ ਵਿਚਕਾਰ ਜਿਹੜੀਆਂ ਬੀਹੀਆਂ ਨੇ ਉਹਨਾਂ ਦਾ ਨਿਰਮਾਣ ਚੱਲ ਰਿਹਾ। ਭਗਵਾਨਪੁਰਾ ਰੋਡ ਤੇ ਜਿਹੜਾ ਹੈ ਉਹਦਾ ਕੰਮ ਚੱਲ ਰਿਹਾ ਹੈ ਗਲੀਆਂ ਦਾ। ਸੋ ਵੱਖ-ਵੱਖ ਸ਼ਹਿਰ ਦੇ ਹਿੱਸਿਆਂ 'ਚ ਨਗਰ ਕੌਂਸਲ ਵੱਲੋਂ ਕੰਮ ਕੀਤੇ ਜਾ ਰਹੇ ਨੇ ਔਰ ਜਿਵੇਂ ਜਿਵੇਂ ਪਤਾ ਲੱਗਦਾ ਹੈ ਸ਼ਹਿਰ ਦੇ ਵਿੱਚ ਕੀ ਸਮੱਸਿਆਵਾਂ ਨੇ, ਐਮਸੀ ਸਾਹਿਬਾਨਾਂ ਨੂੰ ਪਤਾ ਲੱਗਦਾ ਹੈ, ਉਹ ਸਾਡੇ ਤੱਕ, ਮੇਰੇ ਤੱਕ ਮੈਨੂੰ ਦੱਸਦੇ ਨੇ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਸਾਰੇ ਐਮਸੀ ਸਾਹਿਬਾਨਾਂ ਦੇ ਜਿਹੜੇ ਕੰਮ ਨੇ ਉਹ ਕੀਤੇ ਜਾਣ ਔਰ ਕੁਝ ਪੈਂਡਿੰਗ ਕੰਮ ਵੀ ਪਏ ਨੇ ਕਾਫੀ ਦੇਰ ਦੇ, ਉਹ ਵੀ ਮੇਰੀ ਕੋਸ਼ਿਸ਼ ਹੈ ਵੀ ਮਾਰਚ ਦੇ 10-15 ਤਰੀਕ ਤੱਕ ਕੁਝ ਟੈਂਡਰ ਅਸੀਂ ਲਾਏ ਵੀ ਹੋਏ ਨੇ, ਜਿਨ੍ਹਾਂ 'ਚ ਅਸੀਂ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਪੁਰਾਣੇ ਕੰਮ ਸੀ ਉਹ ਵੀ ਨੇਪਰੇ ਚਾੜ੍ਹੇ ਜਾਣ। 10-15 ਤਰੀਕ ਤੱਕ ਉਹ ਵੀ ਟੈਂਡਰ ਖੁੱਲ੍ਹ ਜਾਣਗੇ ਔਰ ਪੁਰਾਣੇ ਕੰਮ ਜਿਹੜੇ ਪੈਂਡਿੰਗ ਪਏ ਨੇ ਕੁਝ, ਉਹ ਵੀ ਕੀਤੇ ਜਾਣਗੇ।
ਮਤਲਬ ਕੰਮ ਚੱਲ ਰਿਹਾ ਜੀ ਪਾਰਕ ਦਾ ਮੁਹੱਲੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਰਨਵੀਰ ਢਿੱਲੋਂ ਪਹੁੰਚੇ ਨੇ ਇੱਥੇ?
ਭਾਰਦਵਾਜ ਜੀ, ਮੈਂ ਡਾਕਟਰ ਸੋਹਣ ਲਾਲ ਬੱਗਨ, ਪ੍ਰਧਾਨ ਸਮਾਜਵਾਦੀ ਪਾਰਟੀ, ਤੇ ਮੈਂ ਇਹ ਕਹਿਣਾ ਚਾਹੁੰਦਾ, ਮੈਂ ਰੋਜ਼ ਦੇਖਦਾ ਕਰਨਵੀਰ ਢਿੱਲੋਂ ਇਹ ਧੁੱਪਾਂ 'ਚ ਖੜ੍ਹੇ ਹੁੰਦੇ ਨੇ। ਅੱਜ ਹੀ ਮੈਂ ਖਾਣਾ ਖਾਣ ਜਾ ਰਿਹਾ ਸੀ ਲਗਭਗ 2:45 ਵਜੇ, 2:30 ਵਜੇ, ਧੁੱਪਾਂ 'ਚ ਖੜ੍ਹੇ ਕੰਮ ਕਰਵਾ ਰਹੇ ਸੀ। ਬਹੁਤ ਵਧੀਆ ਗੱਲ ਹੈ, ਇਹੋ ਜਿਹੇ ਪ੍ਰਧਾਨ ਸਾਨੂੰ ਮਿਲਣੇ ਚਾਹੀਦੇ ਨੇ।
ਬੜਾ ਜੇ ਗੱਲ ਕਰੀਏ, ਇੱਥੇ ਬੜਾ ਇੱਕ ਕੂੜੇ ਦਾ ਬੜਾ ਡੰਪ ਲੱਗਦਾ ਹੁੰਦਾ ਸੀਗਾ।
ਔਰ ਮੈਂ ਮੈਂ ਜੇ ਸਹੀ ਗੱਲ ਪੁੱਛੋ, ਜਿੱਦਣ ਦੇ ਪ੍ਰਧਾਨ, ਸਾਡੇ ਬਾਜ਼ਾਰ ਦੇ ਵਿੱਚ ਵੀ ਬਹੁਤ ਸਾਰੇ ਗੰਦ ਪਿਆ ਰਹਿੰਦਾ ਸੀ, ਜਿੱਦਣ ਦੇ ਪ੍ਰਧਾਨ ਆਏ ਨੇ ਕਰਨਵੀਰ ਸਿੰਘ ਜੀ ਢਿੱਲੋਂ, ਸਾਰੇ ਸਮਰਾਲੇ ਦੇ ਵਿੱਚ ਲਗਭਗ ਗੰਦ ਚੱਕਿਆ ਗਿਆ। ਔਰ ਜਿਹੜਾ ਸੀਵਰੇਜ ਦਾ ਕਨੈਕਸ਼ਨ ਕਰਤਾ ਨਾਲਿਆਂ ਦਾ, ਪਾਣੀ ਡਾਊਨ ਹੋ ਗਿਆ, ਚਾਹੇ ਮੀਂਹ ਜਿੰਨਾ ਮਰਜ਼ੀ ਪੈ ਜਾ, ਹੁਣ ਪਾਣੀ ਨਹੀਂ ਖੜੂਗਾ। ਇਹ ਤੁਹਾਡੇ ਜਿਹੜਾ ਨਵਾਂ ਤੁਹਾਡਾ ਇੰਜੀਨੀਅਰ ਹੈ ਇਸ ਕਮੇਟੀ ਦਾ, ਉਸ ਦੀ ਬਹੁਤ ਬੜੀ ਇਹ ਦੇਣ ਹੈ ਕਿ ਉਹਨੇ ਸਾਰਾ ਹੀ ਟੋਟਲ ਕਨੈਕਸ਼ਨ ਸੀਵਰੇਜ ਦਾ ਕਰਕੇ ਸਾਰੇ ਨਾਲੇ ਖਾਲੀ ਕਰਤੇ। ਇਹ ਟੋਭੇ ਵਿੱਚ ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਪਾਣੀ ਪਾਣੀ ਹੁੰਦਾ ਸੀ। ਇਹ ਬਹੁਤ ਬੜੀ ਗੱਲ ਹੈ ਕਿ ਇਸ ਟੋਭੇ ਦਾ ਪਾਰਕ ਬਣ ਜਾਊਗਾ ਤੇ ਸ਼ਹਿਰ ਵਾਸੀਆਂ ਤੋਂ ਇੱਥੇ ਗੰਦ ਚੱਕਿਆ ਜਾਊਗਾ। ਸ਼ਹਿਰ ਦੇ ਵਿੱਚ ਕੋਈ ਵੀ ਪਾਰਕ ਨਹੀਂ ਸੀ ਲੋਕਾਂ ਦੇ ਖੜ੍ਹਨ ਵਾਸਤੇ, ਘੁੰਮਣ ਵਾਸਤੇ। ਸਾਡੇ ਜੇ ਕੋਈ ਗੈਸਟ ਵੀ ਆਉਂਦਾ, ਰਿਸ਼ਤੇਦਾਰ ਵੀ ਆਉਂਦਾ ਸੀ, ਉਹ ਕਹਿੰਦੇ ਤੁਹਾਡੇ ਸ਼ਹਿਰ 'ਚ ਕੋਈ ਪਾਰਕ ਤਾਂ ਹੈ ਨਹੀਂ, ਕਿੱਥੇ ਜਾਈਏ, ਕਿੱਥੇ ਖੜੀਏ। ਇਹ ਬਹੁਤ ਬੜੀ ਗੱਲ ਹੈ।
ਠੀਕ ਹੈ।